ਇਸ ਵੇਲੇ ਦੀ ਵੱਡੀ ਖਬਰ ਇਹ ਨਿਕਲ ਕੇ ਸਾਹਮਣੇ ਆ ਰਹੀ ਹੈ ਪਠਾਨਕੋਟ ਤੋਂ ਦੱਸਦੀ ਹੈ ਪਠਾਨਕੋਟ 라ਵੀ ਦਰਿਆ ਦੇ ਮਾਦੋਪਰ ਦੇ ਢਾਂਪ ਤੇ ਇਹ ਤਿੰਨ ਫਲੱਡ ਗੇਟ ਟੁੱਟ ਗਏ ਹਨ ਮਾਦੋਪਰ ਹੈਡ ਵਰਕਰਸ ਬਚਾ ਲਈ ਇਹ ਚਲਿਆ ਜਾ ਰਿਹਾ ਹੈ ਰੈਸਕਿਊ ਆਪਰੇਸ਼ਨ ਡੀਸੀ ਪਠਾਨਕੋਟ ਨੇ ਜਾਣਕਾਰੀ ਦਿੱਤੀ ਹੈ ਕਿ ਹੈਲੀਕਾਪਟਰ ਦੀ ਮਦਦ ਨਾਲ ਲੋਕਾਂ ਨੂੰ ਉਥੋਂ ਇਹ ਬਾਹਰ ਇਹ ਕੱਢਿਆ ਜਾ ਰਿਹਾ ਹੈ ਇਸ ਵੇਲੇ ਦੀ ਵੱਡੀ ਖਬਰ ਦੁਬਾਰਾ ਦੱਸਦੀ ਹੈ ਕਿ ਮਾਦੋਪਰ ਦੇ ਜਿਹੜੇ ਤਿੰਨ ਫਲੱਡ ਗੇਟ ਹੈ ਇਸ ਵੇਲੇ ਟੁੱਟ ਚੁੱਕੇ ਹਨ ਲੋਕਾਂ ਨੂੰ ਹੈਲੀਕਾਪਟਰ ਦੀ ਮਦਦ ਨਾਲ ਰੈਸਕਿਊ ਕੀਤਾ ਜਾ ਰਿਹਾ ਹੈ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿਵੇਂ ਹੈਲੀਕਾਪਟਰ ਦੀ ਮਦਦ ਨਾਲ ਇਲੁੱਥੇ ਜੋ ਲੋਕ ਨੇ ਉਹਨਾਂ ਨੂੰ ਰੈਸਕਿਊ ਕੀਤਾ ਜਾ ਰਿਹਾ ਹੈ ਇਸ ਨੂੰ ਲੈ ਕੇ ਕੀ ਕਿਹਾ ਡੀਸੀ ਇਹ ਪਠਾਨਕੋਟ ਨੇ ਤੁਸੀਂ ਵੀ ਜਰੂਰ ਸੁਣੋ ਬੰਦੇ ਉੱਥੇ 50 ਬੰਦੇ ਉੱਥੇ ਇੱਕ ਜੈਕੇਟ ਨੂੰ ਉੱਪਰਲੀ ਕੋਸ਼ਿਸ਼ ਕਰ ਰਹੀ ਸੀ ਜਿਸ ਤੇ ਉੱਥੇ ਡੈਮੇਜ ਹੋ ਗਈ ਸੀ ਜਿਹਦੇ ਕਰਕੇ ਉਹ ਟਰੈਪ ਹੋ ਗਏ ਤੇ ਰੈਸਕਿਊ ਆਪਰੇਸ਼ਨ ਔਨ ਹੈਗਾ ਤੇ 50 ਬੰਦੇ ਉੱਥੇ ਟੋਟਲ ਬਸੇ ਹੋ ਸੀਗੇ ਇੱਕ ਕਾਟੀ ਲੱਗ ਗਈ ਹੈਗੀ ਹੈ ਹੈਲੀਕਾਪਟਰ ਵੀ ਉਹਦੇ ਵਿੱਚੋਂ ਕਾਫੀ ਬੰਦੇ ਲੈ ਗਏ ਨੇ ਤੇ ਤੁਸੀਂ ਸਾਡੀ ਉਨੇ ਹੀ ਲੱਗਣ ਲੱਗੀ ਹੈ ਨਹੀਂ ਵਰੀ ਤੇਰੀ ਸੂਨ एवरीवन ਮਿਲਦੀ ਰਹਿ ਸਕਦਾ ਕੁਝ ਵਾਰ ਇੱਕ ਵਾਰ ਹੀ ਰੈਸਕਿਊ ਆਪਰੇਸ਼ਨ ਨੂੰ ਕੰਮ ਬਣ ਉਹਨੇ ਫਿਰ ਮੈਂ ਉਹ ਸਰ ਉਹਦਾ ਸਥਿਤੀ ਕੀ ਹੈ ਇਸ ਵੇਲੇ ਜੇ ਪਿੱਛੇ ਦੀ ਗੱਲ ਕਰੀਏ ਜਾਂ ਕਿਵੇਂ ਦੀ ਰਿਪੋਰਟ ਆ ਰਹੀ ਹੈ ਉਹਨੋਂ ਦੇਖੋ ਜਿੰਨਾ ਪਾਣੀ ਦਾ ਹੈਗਾ ਅੱਜ ਥੋੜਾ ਜਿਹਾ 20 ਕਿਊਬਿਕ ਮਟਰ ਘਟ ਹੋਇਆ ਸੀ ਬਟ ਵੀ ਨੀਡ ਟੂ ਬੀ ਵਾਚਫੁਲ ਬਿਕਾਜ਼ ਬਾਰਿਸ਼ ਦਾ ਸੀਜ਼ਨ ਅਜੇ ਵੀ ਹੈਗਾ ਅ ਅੱਜ ਆਪਾਂ ਅਗਲੇ ਹਫ਼ਤਾ ਕਰਾ ਬਹੁਤ ক্লোਜ਼ਲੀ ਇਸ ਨੂੰ ਵਾਚ ਕਰਾਂਗੇ ਕਿ ਸਾਡੀ ਜਿਹੜੀ ਵੀ ਐਕਟੀਵਿਟੀਆਂ ਨੇ ਜਿਹੜੇ ਪਹਿਲੇ ਪਿੰਡ ਐਟ ਥ੍ਰੈਟ ਹੈਗੇ ਨੇ ਨਦੀਆਂ ਦੇ ਨਾਲ ਭਾਵੇਂ ਰਾਵੀ ਦੇ ਨਾਲ ਹੋਣ ਭਾਵੇਂ ਉਚ ਦੇ ਨਾਲ ਹੋ ਉਹ ਸਾਰਿਆਂ ਦੇ ਵਿੱਚ ਟੀਮਾਂ ਨੇ ਜਾ ਜਾ ਕੇ ਅਨਾਉਂਸਮੈਂਟਸ ਕੀਤੀਆਂ ਨੇ ਮੈਜੋਰਿਟੀ ਪਿੰਡਾਂ ਦਾ ਆਪਾਂ ਲੋਕਾਂ ਨੂੰ ਕਿਹਾ ਹੈਗਾ ਕਿ ਉੱਥੇ ਛੱਡ ਦੇ ਤੇ ਫਿਰ ਵੀ ਜਿਹੜਾ ਕੋਈ ਉੱਥੇ ਫਸਿਆ ਰਹਿ ਜਾਂਦਾ ਹੈ ਉੱਥੇ ਅਸੀਂ ਰੈਸਕਿਊ ਆਪਰੇਸ਼ਨ ਚਲਾਇਆ ਹੈ ਸਾਡੇ ਕੋਲ ਐਨਡੀਆਰਫ ਦੀ ਟੀਮਾਂ ਨੇ ਸਾਡੇ ਕੋਲ 에ਅਰ ਫੋਰਸ ਦੀ ਟੀਮ ਹੈਗੀ ਹੈ ਸਾਡੇ ਕੋਲ ਆਰਮੀ ਦੀ ਹੈਗੀ ਹੈ ਏ ਸਾਡਾ ਜਿਹੜਾ ਹੈਲਪਲਾਈਨ ਨੰਬਰ ਹੈ ਮੇਰੀ ਬੇਨਤੀ ਹੈ ਸਾਰੇ ਹੈਲਪਲਾਈਨ ਨੰਬਰ ਪਲੀਜ਼ ਉਹਨਾਂ ਨੂੰ ਤੁਸੀਂ ਕਾਲ ਕਰੋ ਜੇ ਤੁਹਾਨੂੰ ਕੋਈ ਵੀ ਇਸ਼ੂ ਆਉਂਦਾ ਹੈ ਕਿਤੇ ਕੋਈ 트੍ਰੈਪਡ ਹੈਗਾ ਜਾਂ ਕਿਸੇ ਨੂੰ ਕਿਤੇ ਰਾਸ਼ਨ ਦੀ ਜ਼ਰੂਰਤ ਹੈ ਜਾਂ ਕੋਈ ਬਿਮਾਰ ਹੋ ਗਿਆ ਹੈ ਉਹਦੇ ਇਲਾਕੇ ਜਿੱਤੇ ਉਹ ਬਾਹਰ ਨਹੀਂ ਨਿਕਲ ਪਾ ਰਿਹਾ ਸਾਨੂੰ ਉਹਦੇ ਬਾਰੇ ਦੱਸੋ ਇਮੀਡੀਏਟਲੀ ਅਸੀਂ ਉੱਤੇ ਕਾਰਵਾਈ ਕਰਾਂਗੇ ਇੱਕ ਮੇਰੀ ਇਹ ਸਾਰਿਆਂ ਨੂੰ ਬੇਨਤੀ ਹੈ ਜਿਹੜਾ ਸਾਡਾ ਹੈਲਪਲਾਈਨ ਨੰਬਰ ਹੈ ਉਹਦਾ ਜ਼ਰੂਰ ਸਾਰੇ ਯੂਜ਼ ਕਰੋ ਕਿਉਂਕਿ ਉਹਦੇ ਰਾਹੀਂ ਸਾਨੂੰ ਇਨਫਾਰਮੇਸ਼ਨ ਮਿਲਦੀ ਹੈ ਕਿ ਅਸੀਂ ਜਲਦ ਤੋਂ ਜਲਦ ਉਸ ਤੇ ਐਕਟ ਕਰਦੇ ਹਾਂ ਸਰ ਜਿਹੜਾ ਕੰਮ ਹੁੰਦੀ ਹੈ ਇੱਕੋ 22 ਨੰਬਰ ਵੀ ਦਿੱਤਾ ਹੈ ਅ ਹੁਣਾ ਤਾਂ ਕਿਸੇ ਦੇ ਵੀ ਤੁਸੀਂ ਕਾਲ ਕਰ ਲਓ 24/7 ਉਹ ਨੰਬਰਸ ਆਪਰੇਸ਼ਨਲ ਨੇ ਰਾਤੀ 3 ਵਜੇ 4 ਵਜੇ ਤੁਹਾਨੂੰ ਕਦੇ ਵੀ ਇਸ਼ੂ ਆਂਦਾ ਇਮੀਡੀਏਟਲੀ ਆਪਾਂ ਰਿਸਪੌਂਡ ਕਰਾਂਗੇ